ਪੈਰਾਂ ਦੀ ਪੂਜਾ ਹੁੰਦੀ ਹੈ। ਸਾਧ ਸੰਗਤ ਜੀ, ਕਿਸੇ ਸਾਧੂ ਮਹਾਤਮਾ ਕੋਲ ਜਾਈਏ, ਗੁਰੂ ਸਾਹਿਬ ਕੋਲ ਜਾਈਏ, ਜਿਹਦਾ ਸਤਿਕਾਰ ਕਰੀਏ, ਉਹਦੇ ਪੈਰਾਂ ਨੂੰ ਹੱਥ ਲਾਈਦਾ, ਉਹਦੇ ਮੋਢਿਆਂ ਨੂੰ ਹੱਥ ਨਹੀਂ ਲਾਈਦਾ। ਸਾਧ ਸੰਗਤ ਜੀ, ਉਹਦੇ ਮੱਥੇ ਨੂੰ ਹੱਥ ਨਹੀਂ ਲਾਈਦਾ, ਉਹਦੇ ਹੱਥਾਂ ਤੇ, ਉਹਦੀਆਂ ਬਾਹਾਂ ਤੇ ਹੱਥ ਨਹੀਂ ਲਾਈਦਾ। ਜਿਸ ਦਾ ਸਤਿਕਾਰ ਕਰਨਾ ਹੋਵੇ ਸੰਗਤ ਜੀ, ਉਹਦੇ ਪੈਰਾਂ ਤੇ ਹੱਥ ਲਾਈਦਾ। ਭਾਈ ਗੁਰਦਾਸ ਸਾਹਿਬ ਕਹਿੰਦੇ, ਵੇਖੋ ਕਿੱਡੀ ਕਮਾਲ ਦੀ ਬਾਤ ਹੈ। ਪੈਰ ਸਰੀਰ ਦਾ ਸਭ ਤੋਂ ਨੀਵਾਂ ਅੰਗ ਹਨ ਤੇ ਸੀਸ ਸਿਰ ਇਹ ਸਰੀਰ ਦਾ ਸਭ ਤੋਂ ਉੱਚਾ ਅੰਗ ਹੈ। ਪਰ ਭਾਈ ਗੁਰਦਾਸ ਸਾਹਿਬ ਕਹਿੰਦੇ, ਵੇਖੋ ਭਾਈ ਦੁਨੀਆ ਦੇ ਲੋਕੋ, ਬੜਾ ਹੈਰਾਨੀਜਨਕ ਵਾਕਿਆਤ ਹੈ। ਸਿਰ ਉੱਚਾ ਨੀਵੇਂ ਚਰਨ, ਸਿਰ ਪੈਰੀਂ ਪਾਂਦੇ। ਸਿਰ ਉੱਚਾ ਹੈ, ਚਰਨ ਨੀਵੇਂ ਹਨ। ਪਰ ਕਹਿੰਦੇ ਵੇਖੀ ਕਮਾਲ ਦੀ ਬਾਤ, ਉੱਚੇ ਸੀਸ ਨੀਵਿਆਂ ਚਰਨਾਂ ਤੇ ਝੁਕਦੇ ਵੇਖੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੰਗਤ ਜੀ, ਉੱਚਾ ਸੀਸ ਨੀਵਿਆਂ ਚਰਨਾਂ ਉੱਤੇ ਝੁਕਦਾ ਵੇਖਿਆ। ਕਹਿੰਦੇ ਕਾਰਨ ਕੀ ਹੈ? ਸਿਰ ਉੱਚਾ ਨੀਵੇਂ ਚਰਨ, ਸਿਰ ਪੈਰੀਂ ਪਾਂਦੇ, ਹੱਥ ਨੱਕ ਅੱਖ ਮੂੰਹ ਦੇ ਭਾਰ ਉਚਾਂਦੇ। ਇਹ ਪੈਰ ਸਾਰੇ ਸਰੀਰ ਦਾ ਭਾਰ ਚੁੱਕਦੇ ਹਨ। ਰੇਤੇ ਮਿੱਟੀ 'ਚ ਵੀ ਇਹ ਗੰਦੇ ਹੁੰਦੇ ਆ, ਪਰ ਫਿਰ ਵੀ ਸੰਗਤ ਜੀ, ਚਰਨ ਸਭ ਚਿਹਨ ਛੱਡ ਪੂਜੀਐ, ਕੌਣ ਕਰਮ ਕਮਾਂਦੇ। ਕਹਿੰਦੇ ਸਰੀਰ ਦੇ ਸਾਰੇ ਅੰਗਾਂ ਨੂੰ ਛੱਡ ਕੇ, ਚਿਹਨ ਕਹੀਏ ਅੰਗ, ਸਰੀਰ ਦੇ ਸਾਰੇ ਹੀ ਅੰਗਾਂ ਨੂੰ ਛੱਡ ਕੇ ਜਿਹੜੀ ਪੂਜਾ ਹੁੰਦੀ ਆ ਖਾਲਸਾ ਜੀ, ਉਹ ਪੈਰਾਂ ਦੀ ਹੁੰਦੀ ਆ। ਕਹਿੰਦੇ ਹੈਰਾਨੀਜਨਕ ਬਾਤ ਹੈ, ਹੱਥ ਵੀ ਛੱਡ ਦਿੱਤੇ, ਮੁਖ ਵੀ ਛੱਡ ਦਿੱਤਾ, ਨੇਤਰ ਵੀ ਛੱਡ ਦਿੱਤੇ, ਨੱਕ ਵੀ ਨਾਸਕਾ ਵੀ ਛੱਡ ਦਿੱਤੀ, ਜੀਭਾ ਵੀ ਛੱਡ ਦਿੱਤੀ, ਛਾਤੀ ਆਦਿਕ ਵੀ ਛੱਡ ਦਿੱਤੀ। ਕਹਿੰਦੇ ਪੂਜਾ ਹੁੰਦੀ ਤੇ ਪੈਰਾਂ ਦੀ ਹੁੰਦੀ ਆ। ਇਹ ਐਸਾ ਕਿਹੜਾ ਕਰਮ ਕਮਾਉਂਦੇ ਹਨ ਪੈਰ, ਜਿਹਦੇ ਕਰਕੇ ਇਹਨਾਂ ਦੀ ਪੂਜਾ ਹੁੰਦੀ ਆ? ਇਹ ਸਵਾਲ ਕਰਕੇ ਫਿਰ ਗੁਰੂ ਘਰ ਦੇ ਮਹਾਨ ਵਿਦਵਾਨ ਭਾਈ ਗੁਰਦਾਸ ਸਾਹਿਬ ਜੀ ਖਾਲਸਾ ਜੀ ਸੰਗਤੇ ਆਪਾਂ ਨੂੰ ਮੱਤ ਦਿੰਦੇ ਹਨ। ਉਹ ਭਾਈ ਪੈਰਾਂ ਦੀ ਪੂਜਾ, ਚਰਨਾਂ ਦੀ ਪੂਜਾ ਹੁੰਦੀ ਕਿਉਂ ਹੁੰਦੀ ਆ? ਕਹਿੰਦੇ ਸਭ ਚਿਹਨ ਛੱਡ ਪੂਜੀਐ, ਕੌਣ ਕਰਮ ਕਮਾਂਦੇ। ਕਿਹੜੇ ਕਰਮ ਕਮਾਏ ਜਿਹਦੇ ਕਰਕੇ ਸਰੀਰ ਦੇ ਸਾਰੇ ਅੰਗਾਂ ਨੂੰ ਛੱਡ ਕੇ ਪੈਰਾਂ ਦੀ ਪੂਜਾ ਹੋਈ? ਕਹਿੰਦੇ ਇੱਕੋ ਹੀ ਕਰਮ ਕਮਾਇਆ ਤੇ ਬਾ ਕਮਾਲ ਦਾ ਕਰਮ ਕਮਾਇਆ। ਉਹ ਕਿਹੜਾ ਕਰਮ ਹੈ? ਗੁਰ ਸ਼ਰਣੀ ਸਾਧ ਸੰਗਤੀ ਨਿਤ ਚੱਲ ਚੱਲ ਜਾਂਦੇ। ਇਹ ਪੈਰ ਹੀ ਹਨ, ਉਹ ਭਾਈ ਤੇਰੇ ਪੈਰ ਹੀ ਹਨ, ਜਿਹੜੇ ਤੈਨੂੰ ਨਿੱਤਾ ਪ੍ਰਤੀ ਗੁਰੂ ਦੀ ਸ਼ਰਨ ਤੇ ਗੁਰੂ ਕੀ ਸੰਗਤ ਵਿੱਚ ਲੈ ਕੇ ਜਾਂਦੇ ਨੇ। ਆਖੋ ਸਤਨਾਮ। ਇਸੇ ਕਰਕੇ ਚਰਨਾਂ ਦੀ ਪੂਜਾ ਹੁੰਦੀ ਖਾਲਸਾ ਜੀ, ਕਿਉਂਕਿ ਚਰਨ ਪੈਰ ਹੀ ਹਨ ਜਿਹੜੇ ਸਾਨੂੰ ਸਤਿਗੁਰ ਜੀ ਦੀ ਸ਼ਰਣੀ ਵਿੱਚ ਲੈ ਕੇ ਆਉਂਦੇ ਆ, ਜਿਹੜੇ ਸਾਨੂੰ ਸਾਧ ਸੰਗਤ ਜੀ ਸਤਿਗੁਰ ਜੀ ਦੀ ਹਜ਼ੂਰੀ ਵਿੱਚ ਲੈ ਕੇ ਆਉਂਦੇ ਆ, ਉਹ ਪੈਰ ਹੀ ਹਨ। ਤੇ ਭਾਈ ਗੁਰਦਾਸ ਸਾਹਿਬ ਨੇ ਫਿਰ ਕਿੱਡਾ ਅਮੋਲਕ ਵਚਨ ਅੱਗੇ ਕਿਹਾ, ਕਿੰਨੀ ਨਿਮਰਤਾ ਦੇ ਵਿੱਚ। ਪਤਾ ਹੈ ਅਗਲਾ ਵਚਨ, ਆਖਰੀ ਵਚਨ ਕੀ ਕਹਿੰਦੇ ਆ? ਆ ਪੜਿਓ ਸੁਣਿਓ ਜਰਾ। ਸਭ ਚੇਹਨ ਛੱਡ ਪੂਜੀਐ ਕੌਣ ਕਰਮ ਕਮਾਂਦੇ, ਗੁਰ ਸ਼ਰਣੀ ਸਾਧ ਸੰਗਤੀ ਨਿਤ ਚੱਲ ਚੱਲ ਜਾਂਦੇ। ਫਿਰ ਭਾਈ ਗੁਰਦਾਸ ਸਾਹਿਬ ਜੀ ਮਨ ਵਿੱਚ ਲੋਚਦੇ, ਕਹਿੰਦੇ ਮੈਂ ਅਰਦਾਸ ਕਰਦਾ ਗੁਰੂ ਜੀ ਦੇ ਚਰਨਾਂ ਵਿੱਚ, ਸਤਿਗੁਰ ਜੀ ਮੇਰੇ ਤੇ ਕਿਰਪਾ ਕਰਿਓ ਕਿ ਮੇਰੀ ਖੱਲਹੋਂ ਮੌਜੜੇ ਗੁਰ ਸਿੱਖ ਹੰਢਾਂਦੇ। ਮੇਰੀ ਖੱਲ ਦੇ ਜੋੜੇ ਬਣਾ ਕੇ ਸਤਿਗੁਰ ਦੀ ਸ਼ਰਣੀ ਵਿੱਚ ਆਉਣ ਵਾਲੇ ਸਿੱਖਾਂ ਦੇ ਚਰਨਾਂ ਵਿੱਚ ਪਾ ਦਿਓ, ਮੇਰਾ ਜੰਮਣ ਮਰਨ ਕੱਟਿਆ ਜਾਵੇ। ਆਖੋ ਸਤਨਾਮ। ਸਾਧ ਸੰਗਤ ਜੀ ਵੇਖੋ ਕਿੱਡਾ ਵੱਡਾ ਕੰਮ ਗੁਰਮੁਖੋ, ਕਿੱਡਾ ਵੱਡਾ ਕਾਰਜ ਆ। ਭਾਈ ਗੁਰਦਾਸ ਸਾਹਿਬ ਜੀ ਕਿੱਡਾ ਵੱਡਾ ਵਚਨ ਕਹਿ ਗਏ, ਮੇਰੇ ਚੰਮ ਦੇ ਜੋੜੇ ਬਣਾ ਕੇ ਗੁਰਸਿੱਖਾਂ ਦੇ ਚਰਨਾਂ ਵਿੱਚ ਪਾ ਦਿਓ। ਆਹਾ, ਮੇਰੇ ਚੰਮ ਦੇ ਬਣਾ ਕੇ ਜੋੜੇ, ਆ ਮੇਰਾ ਸਰੀਰ ਦਾ ਚੰਮ, ਇਹਦੇ ਜੋੜੇ ਬਣਾ ਦਿਓ, ਇਹਦੇ ਜੋੜੇ ਬਣਾ ਕੇ ਗੁਰਸਿੱਖਾਂ ਦੇ ਚਰਨਾਂ 'ਚ ਪਾ ਦਿਓ। ਮੇਰੀ ਖੱਲ ਦੇ ਬਣਾ ਕੇ ਜੋੜੇ ਚਰਨੀਆਂ ਪਾਇਓ ਸੰਗਤਾਂ ਦੇ। ਮੇਰੀ ਖੱਲ ਦੇ ਬਣਾ ਕੇ ਜੋੜੇ ਚਰਨੀ ਪਾਇਓ ਸੰਗਤਾਂ ਦੇ। ਮੇਰੀ ਵੇ ਚਰਨੀ ਪਾਇਓ, ਪੜੋ ਪੜੋ, ਵੇ ਚਰਨੀ ਪਾਇਓ ਸੰਗਤਾਂ ਦੇ।
ਬਣਾ ਕੇ ਜੋੜੇ ਚਰਨੀ ਪਾਇਓ ਸੰਗਤਾਂ ਦੇ। ਮੇਰੀ ਖੱਲ ਦੇ ਬਣਾ ਕੇ ਜੋੜੇ ਚਰਨੀ ਪਾਇਓ ਸੰਗਤਾਂ ਦੇ।
ਮੇਰੀ ਖੱਲ ਦੇ ਬਣਾ ਕੇ ਜੋੜੇ, ਓ ਖੱਲ ਦੇ ਬਣਾ ਕੇ ਜੋੜੇ ਚਰਨੀ ਪਾਇਓ ਸੰਗਤਾਂ ਦੇ। ਮੇਰੀ ਖੱਲ ਦੇ ਬਣਾ ਕੇ ਜੋੜੇ ਚਰਨੀ ਪਾਇਓ ਸੰਗਤਾਂ ਦੇ। ਚਰਨੀ ਪਾਇਓ,
ਮੇਰੀ ਖੱਲ ਦੇ ਬਣਾ ਕੇ ਜੋੜੇ,
ਚਰਨੀ ਪਾਇਓ
ਮੇਰੀ ਖੱਲ ਦੇ ਬਣਾ ਕੇ ਜੋੜੇ, ਚਰਨੀ ਪਾਇਓ ਸੰਗਤਾਂ ਦੇ। ਮੇਰੀ ਖੱਲ ਦੇ ਬਣਾ ਕੇ ਜੋੜੇ,
ਚਰਨੀ ਪਾਇਓ
ਸੰਗਤਾਂ ਦੇ।
ਵਾਹ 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 ਜੀ, ਚਰਨੀ ਪਾਇਓ ਸੰਗਤਾਂ। ਵਾਹ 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 ਵਾਹ, ਚਰਨੀ ਪਾਇਓ ਸੰਗਤਾਂ ਦੇ। ਵਾਹ ਵਾਹ
ਚਰਨੀ ਪਾਇਓ ਸੰਗਤਾਂ ਦੇ, ਵਾਹ ਵਾਹ, ਚਰਨੀ ਪਾਇਓ ਸੰਗਤਾਂ ਦੇ। ਵਾਹ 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 ਵਾਹ, ਚਰਨੀ ਪਾਇਓ ਸੰਗਤਾਂ ਦੇ। ਵਾਹ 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 ਵਾਹ, ਚਰਨੀ ਪਾਇਓ ਸੰਗਤਾਂ ਦੇ।
ਵਾਹ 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 ਜੀ, ਚਰਨੀ ਪਾ ਦਿਓ ਸੰਗਤਾਂ ਦੇ। ਵਾਹ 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 ਵਾਹ, ਚਰਨੀ ਪਾ ਦਿਓ ਸੰਗਤਾਂ ਦੇ। ਵਾਹ ਵਾਹ
ਚਰਨੀ ਪਾਇਓ ਸੰਗਤਾਂ ਦੇ, ਵਾਹ ਵਾਹ ਵਾਹ,
ਵਾਹ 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 ਜੀ,
ਚਰਨੀ ਪਾ ਦੋ ਸੰਗਤਾਂ ਦੇ।
ਵਾਹ ਵਾਹ ਵਾਹ
ਵਾਹ ਵਾਹ ਵਾਹ ਵਾਹ, ਚਰਨੀ ਪਾ ਦੋ ਸੰਗਤਾਂ ਦੇ।
ਮੇਰੀ ਖੱਲ ਦੇ ਬਣਾ ਕੇ ਜੋੜੇ, ਚਰਨੀ ਪਾਇਓ ਸੰਗਤਾਂ ਦੇ। ਮੇਰੀ ਖੱਲ ਦੇ ਬਣਾ ਕੇ ਜੋੜੇ, ਚਰਨੀ ਪਾਇਓ ਸੰਗਤਾਂ ਦੇ। ਮੇਰੀ ਖੱਲ ਦੇ ਬਣਾ ਕੇ
ਜੋੜੇ, ਚਰਨੀ ਪਾਇਓ ਸੰਗਤਾਂ ਦੇ। ਮੇਰੀ ਖੱਲ ਦੇ ਬਣਾ ਕੇ ਜੋੜੇ, ਚਰਨੀ ਪਾਇਓ ਸੰਗਤਾਂ ਦੇ। ਮੇਰੀ ਖੱਲ ਦੇ ਬਣਾ ਕੇ ਜੋੜੇ, ਚਰਨੀ ਪਾਇਓ ਸੰਗਤਾਂ ਦੇ। ਮੇਰੀ ਖੱਲ ਦੇ ਬਣਾ ਕੇ ਜੋੜੇ, ਚਰਨੀ ਪਾਇਓ ਸੰਗਤਾਂ ਦੇ।
ਸਾਧ ਸੰਗਤ ਜੀ, ਇਹ ਗੱਲ ਵਿਚਾਰ ਕਰਨ ਦੇ ਯੋਗ ਹੋ ਜਾਂਦੀ ਹੈ ਕਿ ਫਿਰ ਸੰਗਤ ਦਾ ਇੰਨਾ ਮਾਨ ਕਿਉਂ ਭਲਾ? ਇਹ ਵੀ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਹਾਂ, ਦੁਨੀਆ ਵਿੱਚ ਜਿੰਨੇ ਧਰਮ ਹਨ ਸਾਰੇ ਧਰਮ ਸਤਿਕਾਰਯੋਗ ਨੇ ਪਿਆਰਿਓ। ਜਿਵੇਂ ਅੱਜ ਰਾਮ ਨੌਮੀ ਦਾ ਦਿਹਾੜਾ ਹੈ, ਭਗਵਾਨ ਸ਼੍ਰੀ ਰਾਮਚੰਦਰ ਜੀ ਨਾਲ ਸੰਬੰਧਿਤ ਅੱਜ ਪੂਰੇ ਭਾਰਤ ਵਿੱਚ ਸਾਧ ਸੰਗਤ ਜੀ ਸਰਕਾਰੀ ਦਫ਼ਤਰਾਂ ਵਿੱਚ ਸਭ ਥਾਂ ਤੇ ਛੁੱਟੀ ਆ। ਇਸੇ ਕਰਕੇ ਇੱਥੇ ਪ੍ਰਬੰਧਕਾਂ ਨੇ ਅੱਜ ਵਾਲਾ ਦਿਨ ਭੋਗ ਦਾ ਰੱਖਿਆ, ਨਾਲੇ ਛੁੱਟੀ ਵਾਲਾ ਦਿਨ, ਦਫ਼ਤਰ ਦੇ ਕੰਮਕਾਰ ਨਹੀਂ ਰੁਕਣਗੇ ਲੋਕਾਂ ਦੇ। ਵੇਖੋ ਕਿੰਨੀ ਵਧੀਆ ਸੋਚ, ਨਾਲੇ ਲੋਕਾਂ ਦੇ ਕੰਮਕਾਰ ਨਹੀਂ ਰੁਕਣਗੇ, ਨਾਲੇ ਛੁੱਟੀ ਵਾਲੇ ਦਿਨ ਦਾ ਸਾਰੇ ਮੁਲਾਜ਼ਮ ਆਪਣੇ ਪਰਿਵਾਰਾਂ ਸਮੇਤ, ਆਪਣੇ ਸੰਬੰਧੀਆਂ ਮਿੱਤਰਾਂ ਸਮੇਤ ਉਹਨਾਂ ਨੇ ਸੰਗਤ ਜੀ ਵੱਡਾ ਲਾਹਾ ਲੈ ਲੈਣਾ ਹੈ। ਪਰ ਮੈਂ ਬੇਨਤੀ ਕਰ ਰਿਹਾ ਸੀ, ਦੁਨੀਆ ਵਿੱਚ ਧਰਮ ਬੜੇ ਨੇ, ਧਰਮ ਬੜੇ ਦੁਨੀਆ ਵਿੱਚ, ਪਰ ਸਾਧ ਸੰਗਤ ਜੀ ਸੰਗਤ ਨੂੰ ਜਿਹੜਾ ਸਨਮਾਨ ਸਤਿਕਾਰ ਉਹ ਕੇਵਲ ਤੇ ਕੇਵਲ ਸਿੱਖ ਧਰਮ ਦੇ ਵਿੱਚ ਮਿਲਿਆ। ਇੱਥੇ ਕੋਈ ਵੀ ਬੁਲਾਰਾ ਬੋਲੇ, ਆਪਾਂ ਸਾਰੇ ਕਹਿੰਦੇ ਆ, ਸਾਰੇ ਸੁਣਦੇ ਆ, ਜਦੋਂ ਕੋਈ ਬੁਲਾਰਾ ਸ਼ੁਰੂ ਕਰਦਾ ਬੋਲਣਾ, ਉਹ ਕਹਿੰਦਾ ਸਤਿਗੁਰ ਜੀ ਦੀ ਸਾਜੀ ਨਿਵਾਜੀ ਗੁਰੂ ਕੀ ਸੰਗਤ ਜੀਓ। ਸਾਜਿਆ ਕੇਵਲ ਸਾਜਿਆ ਨਹੀਂ, ਗੁਰੂ ਨਾਨਕ ਸਾਹਿਬ ਜੀਆਂ ਦੇ ਘਰ ਨੇ ਸਾਜਿਆ, ਸਾਜਿਆ ਤੇ ਬਾਕੀਆਂ ਨੇ ਵੀ ਪਿਆਰੇ, ਪਰ ਕੇਵਲ ਤੇ ਕੇਵਲ ਗੁਰੂ ਨਾਨਕ ਦਾ ਘਰ ਜਿੱਥੇ ਸਤਿਗੁਰਾਂ ਨੇ ਸੰਗਤ ਨੂੰ ਸਾਜਿਆ ਤੇ ਉੱਥੇ ਨਿਵਾਜਿਆ ਵੀ ਪਿਆਰੇ। ਤੇ ਇੱਥੇ ਭਾਈ ਗੁਰਦਾਸ ਸਾਹਿਬ ਕਹਿੰਦੇ ਸੰਗਤਾਂ ਦੇ ਚਰਨਾਂ ਵਿੱਚ ਜੋੜੇ ਪਾ ਦਿਓ ਮੇਰੀ ਖੱਲ ਦੇ ਬਣਾ ਕੇ। ਇੰਨਾ ਮਾਨ ਸੰਗਤ ਨੂੰ ਕਿਉਂ? ਉਹਦਾ ਕਾਰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇੱਕ ਬਚਨ ਸਾਨੂੰ ਦੱਸ ਗਈ। ਗੁਰਸਿੱਖਾ, ਉਹ ਡੂੰਘਾ ਭੇਦ ਸਤਿਗੁਰ ਦੀ ਬਾਣੀ ਦੱਸ ਗਈ, ਉਸ ਗੱਲ ਨੂੰ ਪੱਲੇ ਵਿੱਚ ਬੰਨ ਲੈ ਜੇ ਕਮਾ ਲੈ ਤੇ ਨਾਨਕ ਨਦਰੀ ਨਦਰ ਨਿਹਾਲ। ਉਹ ਵਚਨ ਕਿਹੜਾ ਹੈ? ਸਤਿਗੁਰ ਕਹਿੰਦੇ ਰੱਬ ਨੂੰ ਦੁਨੀਆ ਭਾਲਦੀ ਫਿਰਦੀ, ਪਰ ਰੱਬ ਦਾ ਟਿਕਾਣਾ ਦੱਸ ਦਈਏ ਤੈਨੂੰ। ਦੁਨੀਆ ਰੱਬ ਨੂੰ ਭਾਲਦੀ ਫਿਰਦੀ, ਤੈਨੂੰ ਰੱਬ ਦਾ ਟਿਕਾਣਾ ਦੱਸੀਏ। ਤੇ ਟਿਕਾਣਾ ਕਿਹੜਾ ਦੱਸਿਆ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਨੇ? ਫਿਰ ਪੜੋ ਸਾਰੇ। ਇਸੇ ਕਰਕੇ ਸੰਗਤਾਂ ਦਾ ਮਾਨ ਭਾਈ ਗੁਰਦਾਸ ਸਾਹਿਬ ਵਰਗੇ ਬ੍ਰਹਮ ਗਿਆਨੀ ਉਹ ਗੁਰਮੁਖੋ ਲੋਚਦੇ ਨੇ, ਕਹਿੰਦੇ ਮੇਰੀ ਖੱਲ ਦੇ ਜੋੜੇ ਬਣਾ ਕੇ ਸੰਗਤਾਂ ਦੇ ਚਰਨਾਂ 'ਚ ਪਾਓ। ਕਿਉਂ? ਕਿਉਂਕਿ ਗੁਰੂ ਨਾਨਕ ਦੇ ਘਰ ਦੀ ਸੰਗਤ ਦਾ ਰੁਤਬਾ ਕੈਸਾ, ਇਹ ਸਤਿਗੁਰੂ ਬਾਣੀ 'ਚ ਇਉਂ ਸਾਨੂੰ ਸਮਝਾਉਂਦੇ ਹਨ ਪਿਆਰਿਓ। ਆਓ ਸਾਰੇ ਮਿਲ ਕੇ ਪੜੋ, ਗੱਜ ਵੱਜ ਕੇ ਬੋਲੋ, ਸਾਰੇ ਲਾਹਾ ਪ੍ਰਾਪਤ ਕਰੋ। ਹੋ ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ।
ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ।
ਜੀ ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ। ਵਿੱਚ ਸੰਗਤਾਂ ਦੇ
ਹਰ ਜੀ ਮੇਰਾ, ਹਰ ਜੀ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ।
ਉਹ ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ। ਵਿੱਚ ਸੰਗਤਾਂ ਦੇ
ਹਰ ਜੀ ਮੇਰਾ, ਹਰ ਜੀ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ।
ਮਹਾਰਾਜ ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੈ ਜੀ।
ਵਸੈ ਜੀ।